ਸਰਵ ਤਿਆਰ ਹੁੰਦੇ ਪਏ ਆ, ਕਿਉਂਕਿ ਕੁੜੀਆਂ ਨੂੰ ਜ਼ਿਆਦਾ ਕਿੱਥੇ ਚਾਅ ਹੁੰਦਾ ਜ਼ਿਆਦਾ ਜ਼ਿਆਦਾ ਤੇ ਹਮੇਸ਼ਾ ਸਰ ਪਹਿਲਾਂ ਤੁਸੀਂ ਆਪ ਤਿਆਰ ਹੋ ਕੇ ਤੇ ਉਲਟ ਉਲਟ ਬੋਲ ਹੋ ਜਾਂਦਾ।
ਦੇ ਘਰ ਸੋਚਿਆ ਪਹਿਲਾਂ ਤੁਹਾਨੂੰ ਮੈਂ ਫੁੱਲ ਦਿਖਾਦਾ। ਦੇਖੋ ਹੈਗਾ ਜੀ ਪੁਰਾਣੀ ਇਮਾਰਤ, ਕਰਤਾਰਪੁਰ ਤੋਂ ਸਿੱਖੀ ਦਾ ਪ੍ਰਚਾਰ ਕਰਦੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਫੇਰ ਹਾਜ਼ਰ ਹੋਏ ਹੈਗੇ ਹਾਂ ਜੀ ਨਵੀਂ ਸਵੇਰ ਦੇ ਵਿੱਚ ਨਵਾਂ ਵਲੋਗ ਲੈ ਕੇ।
ਹਾਂਜੀ,
ਹੱਸਦੇ ਰਹੋ, ਖੁਸ਼ ਰਹੋ, ਆਬਾਦ ਰਹੋ ਜੀ। ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ ਜੀ।
ਚੜ੍ਹਦੀ ਕਲਾ ਵਿੱਚ ਰੱਖਣ ਜੀ।
ਤੇ ਅੱਜ ਸਾਡੇ ਵਾਸਤੇ ਕੁਝ ਖਾਸ ਡੇ ਹੈਗਾ ਜੀ। ਅੱਜ ਦੱਸਾਂਗੇ ਤੁਹਾਨੂੰ ਵੀਡੀਓ ਦੇ ਵਿੱਚ, ਸਾਡੇ ਨਾਲ ਬਣੇ ਰਹਿਣਾ ਤੁਸੀਂ। ਤੇ ਅੱਜ ਅਸੀਂ ਜਾਵਾਂਗੇ ਗੁਰਦੁਆਰੇ ਸਾਹਿਬ, ਤੁਹਾਨੂੰ ਦੱਸਾਂਗੇ ਉੱਥੇ ਜਾ ਕੇ ਦੱਸਾਂਗੇ ਤੁਹਾਨੂੰ ਅੱਜ ਕੀ ਖਾਸ ਦਿਨ ਹੈਗਾ ਅੱਜ।
ਜੀ ਜੀ।
ਤੇ ਆਪਾਂ ਹੁਣ ਇਸ ਟਾਈਮ ਤਿਆਰ ਹੋਣਾ ਆ ਤੇ ਤੇ ਹਾਂਜੀ ਹਾਂਜੀ
ਤੇ ਨਾਲੇ ਕਿਹੜੇ ਗੁਰਦੁਆਰਾ ਸਾਹਿਬ ਚੱਲਣਾ ਹੈ, ਤੁਸੀਂ ਵੀਡੀਓ 'ਚ ਬਣੇ ਰਹੋ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਇਤਿਹਾਸਕ ਗੁਰਦੁਆਰਾ ਸਾਹਿਬ ਜਾਵਾਂਗੇ ਜੀ ਆਪਾਂ। ਛੇਵੇਂ ਪਾਤਸ਼ਾਹ ਦਾ ਗੁਰਦੁਆਰਾ ਸਾਹਿਬ ਹੈਗਾ ਜਿੰਨਾ ਤੁਹਾਨੂੰ ਦੱਸ ਦਿੰਦੇ ਆ ਜੀ। ਤੇ ਨਾਲ ਉੱਥੇ ਜਾ ਕੇ ਤੁਹਾਨੂੰ ਆਪਾਂ ਇਤਿਹਾਸ ਵੀ ਦੱਸਾਂਗੇ, ਨਾਲ ਆਪਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਾਂਗੇ ਆਪ ਵੀ, ਨਾਲ ਆਪਾਂ ਤੁਹਾਨੂੰ ਵੀ ਕਰਾਵਾਂਗੇ। ਤਾਂ ਸਾਡੇ ਨਾਲ ਵੀਡੀਓ 'ਚ ਐਂਡ ਤੱਕ ਤੁਸੀਂ ਬਣੇ ਰਹਿਣਾ।
ਬਣੇ ਰਹਿਣਾ। ਸਰਵ ਇਦਾਂ ਕਰਿਆ ਮੂੰਹ ਆਪਣਾ, ਸਰਵ ਤਿਆਰ ਹੁੰਦੇ ਪਏ ਆ। ਤੇ ਅੱਛਾ, ਚੰਦ ਤੁਹਾਡੇ ਦਮਾਲਾ ਸਜਾਉਣ ਲੱਗੇ ਅੱਜ?
ਹਾਂਜੀ।
ਠੀਕ ਹੈ, ਮੈਨੂੰ ਲੱਗਾ ਸਿੰਪਲ ਸਜਾਉਂਗੇ ਅੱਜ। ਅੱਜ ਸਪੈਸ਼ਲ ਡੇ ਹੈ ਨਾ, ਤਾਂ ਕਰਕੇ ਫਿਰ ਅੱਜ ਸਪੈਸ਼ਲ ਡੇ ਹੈ ਨਾ, ਤਾਂ ਕਰਕੇ।
ਨਹੀਂ ਕਿਆ?
ਉਦੋਂ ਵੀ ਤੁਸੀਂ ਦਮਾਲਾ ਨਹੀਂ ਸਜਾਇਆ ਸੀਗਾ?
ਨਹੀਂ, ਉਹ ਹੋਰ ਸੀਗਾ।
ਅੱਛਾ, ਹੋਰ ਸੀ ਆ, ਹੋਰ ਸੀਗਾ, ਰੰਗ ਇਦਾਂ ਦਾ ਹੀ ਥੋੜਾ ਥੋੜਾ ਨਾ ਉਹਦਾ।
ਹੂੰ।
ਹਮ, ਦੱਸਾਂਗੇ ਆਪਾਂ ਕਦੋਂ ਸਜਾਇਆ ਸੀਗਾ। ਸਾਡੇ ਨਾਲ ਬਣੇ ਬਣੇ ਰਹੋ ਵੀਡੀਓ ਵਿੱਚ। ਤੇ ਮੈਂ ਵੀ ਤਿਆਰ ਹੋਣਾ।
ਸਰਬ ਨੇ ਵੀ ਤਿਆਰ ਹੋਣਾ ਇਹ ਸੇਮ ਕਲਰ ਦਾ ਦਮਾਲਾ ਸਜਾਣਾ ਸਰਬ ਨੇ ਵੀ ਨਾ।
ਹਾਂਜੀ ਹਾਂ ਹਾਂਜੀ ਹਾਂਜੀ ਤੇ ਤਿਆਰ ਹੋ ਜਾਣਾ ਮੈਂ ਵੀ।
ਚਲੋ ਹੋ ਜਾ ਹੋ ਜਾ। ਤਿਆਰ ਤਾਂ ਹੋ ਗਿਆ ਹੁਣ ਮੈਂ, ਦਮਾਲਾ ਸਜਾ ਲਿਆ। ਤੇ ਸਰਬ ਦੇਖਾਂ ਕੀ ਕਰਦੇ ਪਏ ਹਜੇ ਕੱਪੜੇ।
ਮੈਂ ਕੱਪੜੇ ਅੱਜ ਪਾਣੀ ਪਈ, ਥੋੜੇ ਜਿਹੇ ਨੇ ਪੈਕ ਕਰਨੇ ਆ।
ਅੱਛਾ।
ਅੱਜ ਅੱਜ ਜਾਣਾ ਵੀ ਹੈਗਾ ਏ।
ਹਾਂ, ਅੱਜ ਆਪਾਂ ਜਾਣਾ ਵੀ ਹੈਗਾ, ਦੱਸ ਦੋ ਕਿੱਥੇ ਜਾਣਾ?
ਅੱਜ ਤੁਸੀਂ ਮੇਰੀ ਖੁਸ਼ੀ ਵੇਖ ਕੇ ਸੋਚ ਕੇ ਅੰਦਾਜ਼ਾ ਲਗਾ ਸਕਦੇ ਕਿੱਥੇ ਜਾਣਾ ਹੈਗਾ,
ਲਓ ਫੈਮਿਲੀ ਨੇ ਜਾਣਾ। ਹਾਂ, ਕਿੱਥੇ ਜਾਣਾ ਆਪਾਂ? ਸਰਬ ਦੇ ਘਰ।
ਕਿਉਂਕਿ ਕੁੜੀਆਂ ਨੂੰ ਜ਼ਿਆਦਾ ਕਿੱਥੇ ਚਾਅ ਹੁੰਦਾ ਜ਼ਿਆਦਾ ਜਾਣ ਦਾ ਆਪਣੇ ਪੇਕੇ ਘਰ।
ਹਾਂਜੀ ਹਾਂਜੀ ਹਾਂਜੀ। ਤੇ ਪਾ ਲਓ ਪਾ ਲਓ ਕੱਪੜੇ ਫਿਰ, ਜਲਦੀ ਚੱਲੀਏ ਫਿਰ।
ਤੇ ਹਾਂਜੀ, ਥੋੜਾ ਜਿਹਾ ਮੈਂ ਆਪਣੇ ਨਹੀਂ ਨਹੀਂ, ਮੈਂ ਫਟਾਫਟ ਜਲਦੀ ਤਿਆਰ ਹੋ ਜਾਣਾ ਹੁੰਦਾ ਵਾ।
ਤਿਆਰ ਵੀ ਹੋਣਾ ਸਰਬ, ਜੇ ਟਾਈਮ ਬਹੁਤ ਲੱਗ ਜਾਣਾ ਫਿਰ, ਹਨਾ? ਹਾਂ, ਚਲੋ ਠੀਕ ਆ ਠੀਕ ਆ, ਦਮਾਲਾ ਸਜਾਓ ਫਿਰ ਜਲਦੀ ਜਲਦੀ।
ਤੁਸੀਂ ਕੈਮਰਾ ਲੈ ਖੜੇ ਹੋ ਜਾਇਆ ਕਰੋ ਜਦੋਂ ਵੀ ਮੈਂ ਦਿੱਕਤ ਕਰਾਇਆ ਸੀ।
ਇੱਦਾਂ ਹੀ ਆ, ਛਾਪਾ ਪੈ ਗਿਆ ਮੇਰੇ ਤੇ, ਛਾਪਾ ਮਾਰਿਆ ਸੀ ਨਾ, ਹੁਣ ਆਪ ਤੇ ਪਿਆ ਨਾ ਛਾਪਾ। ਇੱਦਾਂ ਹੀ ਹੁੰਦੀ ਆ।
ਤੁਸੀਂ ਤਾਂ ਬਾਬਾ ਮਾਹਿਰ ਹੈਗੇ ਹੋ, ਕੈਮਰਾ ਔਨ ਤੁਸੀਂ ਕਰ ਲਿਆ ਕਰੋ ਆ ਕੇ ਫਟਾਫਟ।
ਹੂੰ। ਹਾਂ, ਠੀਕ ਹੈ। ਚਲੋ ਹੋ ਹੋ ਤੇ ਆ ਚੱਲੀਏ ਫਿਰ, ਲੇਟ ਹੁੰਨੇ ਵੇ ਆਪਾਂ।
ਉਹ ਹੁਣ ਤੇ ਤੁਸੀਂ ਏਦਾਂ ਹੀ ਹਮੇਸ਼ਾ ਸਰ ਪਹਿਲਾਂ ਤੁਸੀਂ ਆਪ ਤਿਆਰ ਹੋ ਕੇ ਨਾ ਹਮੇਸ਼ਾ ਏਦਾਂ ਹੀ ਕਾਹਲੀ ਪਾ ਦਿੰਦੇ ਹੁੰਦੇ।
ਚਲ ਮੈਂ ਹੁਣ ਕੁਛ ਨਹੀਂ ਬੋਲਣਾ, ਠੀਕ ਹੈ? ਚੁੱਪ ਕਰ ਗਿਆ ਹੁਣ ਮੈਂ।
ਹਾਂ, ਤੁਸੀਂ ਕੁਛ ਨਹੀਂ ਬੋਲਣਾ ਆਪ ਬੜਾ। ਮੈਂ ਕੁਛ ਕਹਿਣਾ ਹੁੰਦਾ, ਤੁਸੀਂ ਤਾਂ ਤਿਆਰ ਹੁੰਦੇ ਜਦੋਂ ਤੁਸੀਂ ਹੌਲੀ ਹੌਲੀ।
ਨਹੀਂ ਨਹੀਂ, ਚਲ ਹੋ ਜਾ ਹੋ ਜਾ ਫਿਰ ਤਿਆਰ। ਫਾਈਨਲੀ ਸਰ ਤਿਆਰ ਹੋ ਕੇ ਆ ਗਏ ਆ। ਠੀਕ ਆ ਜੀ। ਤੇ ਡੈਡੀ ਹੋਰਾਂ ਨੇ ਮਾਲਿਸ਼ ਕਰ ਲਈ ਆਪਣੀ, ਇੱਧਰ ਆ ਦੇਖੋ ਜੀ। ਸਿਰ ਵੀ ਕਰ ਲਿਆ, ਸਿਰ ਧੋਤਾ ਸੀਗਾ ਡੈਡੀ ਹੋਰਾਂ ਨੇ ਅੱਜ।
ਤੇ ਪਰਨਾ ਪਰਨ ਚੱਲੇ ਅੰਦਰ ਹੁਣ।
ਹਾਂ, ਦਸਤਾਰ ਸਜਾਉਣਗੇ ਅੰਦਰ।
ਹੂੰ ਤੇ ਆਹ ਦੀਦੀ ਦੇ ਹੈੱਡਫੋਨ ਦੁਕਾਨ ਤੇ ਲੈ ਜਾਣੇ।
ਲਓ ਜੀ ਸਰਵ ਦੇਖੋ ਜੀ, ਤਿਆਰ ਹੋ ਕੇ ਆ ਗਏ ਅੱਜ, ਹਨਾ ਸਰ?
ਹੂੰ ਹੋਰ
ਠੀਕ ਹੈ, ਚਲੀਏ ਫਿਰ ਆਪਾਂ ਹੁਣ।
ਚਲੋ ਚਲੋ।
ਚੱਲੀਏ ਚੱਲੀਏ ਕਰੀ ਜਾਂਦੇ, ਜਾਂਦੇ ਪਏ ਨਹੀਂ ਆਪਾਂ।
ਤੁਸੀਂ ਵੀ ਕਹਿੰਦੇ ਹੀ ਹੋਣੇ ਕਦੋਂ ਤਾਂ ਲਾਇਆ ਚੱਲੀਏ ਚੱਲੀਏ ਚੱਲੀਏ। ਕੀ ਕਰੀਏ ਨਾ, ਘਰ ਨਿੱਕਾ ਮੋਟੇ ਕੋਈ ਨਾ ਕੋਈ ਕੰਮ ਮਿਲਦਾ ਹੀ ਰਹਿੰਦਾ, ਮਿਲਦਾ ਰਹਿੰਦਾ। ਕਿ ਕਿਹਦੇ ਨਾਲ
ਮਿਲਦਾ ਹੀ ਰਹਿੰਦਾ ਕੰਮ, ਮਿਲਦਾ ਰਹਿੰਦਾ ਕਿ ਕੰਮ ਪਿਆ ਰਹਿੰਦਾ?
ਕੋਈ ਨਾ ਕੋਈ ਕੰਮ ਪਿਆ ਹੀ ਰਹਿੰਦਾ, ਪਿਆ ਹੀ ਰਹਿੰਦਾ।
ਹਾਂ,
ਜਿਹਨਾਂ ਨਾਲ ਜਿਹਨਾਂ ਨਾਲ ਇਦਾਂ ਹੁੰਦੀ ਹੈਗੀ, ਦੱਸਿਓ ਸਾਨੂੰ ਕਮੈਂਟ ਕਰਕੇ ਥੱਲੇ ਵੀ ਕਿਹਦੇ ਕਿਹਦੇ ਨਾਲ ਤੁਰਨ ਨਾਲ ਇਦਾਂ ਹੁੰਦਾ, ਹਾਂ ਹਾਂ ਕੰਮ ਰਹਿ ਗਿਆ ਤੇ ਉਲਟ ਪੁਲਟ ਵੱਲ ਹੋ ਜਾਂਦਾ।
ਤੁਰਨ ਲੱਗਿਆ, ਤੁਰਨ ਨਾਲ ਨਹੀਂ, ਤੁਰਨ ਲੱਗੇ, ਤੁਰਨ ਲੱਗੇ ਇਦਾਂ ਹੁੰਦਾ ਹੁੰਦਾ, ਕੋਈ ਨਾ ਕੋਈ ਕੰਮ ਪੈਂਦਾ ਰਹਿੰਦਾ।
ਤੁਰਨ ਲੱਗੇ ਕੋਈ ਨਾ ਕੋਈ ਕੰਮ ਪਈ ਜਾਂਦਾ, ਪਈ ਜਾਂਦਾ।
ਹਾਂ,
ਕਿਸ ਦੇ ਨਾਲ ਇਦਾਂ ਦਾ ਹੁੰਦਾ ਹੈ, ਦੱਸਿਓ ਕਮੈਂਟ ਕਰਕੇ ਕਿਹਦੇ ਨਾਲ ਇਦਾਂ ਦੀ ਵਾਪਰਦੀ ਹੁੰਦੀ ਹੈ।
ਚਲੋ ਚਲੋ ਚੱਲੀਏ, ਮਿਲਦੇ ਹਾਂ ਗੁਰਦੁਆਰਾ ਸਾਹਿਬ ਜਾ ਕੇ। ਠੀਕ ਹੈ ਜੀ, ਅਸੀਂ ਪਹੁੰਚ ਚੁੱਕੇ ਹਾਂ Gurudwara Garna Sahib ਜੀ। ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅਸਥਾਨ ਹੈ ਜੀ ਗੁਰਦੁਆਰਾ Garna Sahib ਪੰਜ ਛੇ ਛੇਵੀਂ ਜੀ। ਤੇ ਚੱਲਦੇ ਹਾਂ ਅੰਦਰ। ਆਹ ਮਾਡਲ ਤਿਆਰ ਹੋਣਾ ਪੂਰਾ ਨਾ, ਇਮਾਰਤ ਬਣ ਰਹੀ ਹੈ ਇਸ ਗੁਰਦੁਆਰਾ ਸਾਹਿਬ ਦੀ। ਪਹਿਲਾਂ ਪੁਰਾਣੀ ਇਮਾਰਤ ਵੀ ਹੈਗੀ, ਨਵੀਂ ਵੀ ਬਣ ਰਹੀ ਹੈ, ਤੁਹਾਨੂੰ ਉਹ ਵੀ ਦਿਖਾਵਾਂਗੇ ਆਪਾਂ ਨਾਲ। ਪਹਿਲਾਂ ਪੰਜ ਇਸ਼ਨਾਨਾ ਕਰਦੇ ਹਾਂ ਨਾ। ਚਲੋ ਜੀ, ਪਹਿਲਾਂ ਪੰਜ ਇਸ਼ਨਾਨਾ ਕਰਦੇ ਹਾਂ, ਫਿਰ ਦੇਗ ਕਰਾ ਕੇ ਫਿਰ ਕਰਾਂਗੇ ਦਰਸ਼ਨ, ਹਨਾ। ਲਓ ਜੀ, ਫੁੱਲ ਦੇਖੋ ਜੀ ਗਰਨਾ ਸਾਹਿਬ ਕਿੰਨੇ ਸੋਹਣੇ ਲੱਗੇ ਹੋਏ ਆ। ਪੰਜ ਇਸ਼ਨਾਨਾ ਕਰਕੇ ਅਸੀਂ ਆ ਗਏ ਹਾਂ। ਮੈਂ ਸੋਚਿਆ ਪਹਿਲਾਂ ਤੁਹਾਨੂੰ ਮੈਂ ਫੁੱਲ ਦਿਖਾਦਾ। ਦੇਖੋ ਜੀ, ਫਰਵਰੀ ਮਹੀਨੇ ਨਾ ਇੱਥੇ ਬਹੁਤ ਜ਼ਿਆਦਾ ਵੈਰਾਈਟੀਆਂ ਮਿਲਦੀਆਂ ਸਾਨੂੰ ਫੁੱਲਾਂ ਦੀਆਂ ਵੇਖਣ ਨੂੰ। ਵਾਹ ਜੀ ਵਾਹ, ਉਹ ਉੱਥੇ ਤੱਕ ਲੱਗੇ ਆ ਸਾਰੇ। ਉਹ ਦੇਖੋ, ਜ਼ੂਮ ਕਰਕੇ ਦਿਖਾਉਣਾ। ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਫੁੱਲ ਆ, ਕਮਾਲ ਕੀਤੀ ਹੋਈ ਹੈ। ਤੇ ਸਰਬ ਆ ਗਏ ਆ ਦੇਗ ਕਰਵਾ ਕੇ। ਇੱਧਰ ਦੇਗ ਘਰ ਹੈ, ਕਰਵਾ ਲਈ ਦੇਗ,
ਦੱਸਣਾ ਕਦੋਂ ਆਪਾਂ?
ਬਾਅਦ ਚ ਦੱਸ ਦਾਂਗੇ, ਕੋਈ ਨਹੀਂ। ਚਲਿਏ। ਲਓ ਜੀ, ਪਹਿਲਾਂ ਇਮਾਰਤ ਦਿਖਾ ਦਈਏ ਗੁਰਦੁਆਰਾ ਸਾਹਿਬ ਦੀ ਬਾਹਰੋਂ ਜੀ। ਆਹ ਦੇਖੋ ਜੀ, ਇਹ ਹੈਗਾ ਜੀ ਪੁਰਾਣੀ ਇਮਾਰਤ, ਨਵੀਂ ਇਮਾਰਤ ਉਹ ਸਾਹਮਣੇ ਬਣ ਰਹੀ ਆ। ਦੇਖੋ ਜੀ, ਉਹ ਹੈਗੀ ਨਵੀਂ ਇਮਾਰਤ ਜਿਹੜੀ ਨਵੀਂ ਬਣ ਰਹੀ ਆ। ਲਾਗੇ ਜਾ ਕੇ ਦਿਖਾਵਾਂਗੇ ਤੁਹਾਨੂੰ ਨਾ, ਪਹਿਲਾਂ ਮੱਥਾ ਟੇਕ ਲਈਏ ਆਪਾਂ। ਇਹ ਆ ਦੋਸਤੋ ਦੇਖ ਸਕਦੇ ਬਾਹਰਲੀ ਇਮਾਰਤ ਗੁਰਦੁਆਰਾ ਸਾਹਿਬ ਜੀ ਦੀ। ਦਰਸ਼ਨ ਆਪਾਂ ਅੰਦਰੋਂ ਕਰਕੇ ਆ ਗਏ, ਆਪਾਂ ਤੁਹਾਨੂੰ ਵੀ ਕਰਵਾਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ। ਦੋ ਨਿਸ਼ਾਨ ਸਾਹਿਬ। ਤੇ ਆ ਦੇਖੋ ਜੀ, ਜਿਹੜੀ ਨਵੀਂ ਇਮਾਰਤ ਬਣ ਰਹੀ ਹੈ ਇੱਧਰਲੇ ਪਾਸੇ ਹੈ ਜੀ, ਕਾਰ ਸੇਵਾ ਚੱਲ ਰਹੀ ਹੈ ਜੀ ਇੱਧਰ। ਸੰਤ ਭੂਰੀ ਵਾਲੇ ਅੰਮ੍ਰਿਤਸਰ, ਉਹਨਾਂ ਵੱਲੋਂ ਇਹ ਬਿਲਡਿੰਗ ਬਣਾਈ ਜਾ ਰਹੀ ਹੈ ਜੀ ਗੁਰਦੁਆਰਾ ਸਾਹਿਬ ਜੀ ਦੀ। ਮੈਂ ਤੁਹਾਨੂੰ ਉਸ ਦਰਖਤ ਦੇ ਦਰਸ਼ਨ ਕਰਵਾ ਰਿਹਾ ਜੀ ਗਰਨਾ ਦੇ। ਆ ਦੇਖੋ ਜੀ, ਜਿਸ ਨਾਮ ਦੇ ਨਾਲ ਗੁਰਦੁਆਰਾ ਸਾਹਿਬ ਜੀ ਬਹੁਤ ਜ਼ਿਆਦਾ ਫੇਮਸ ਹੈ ਜੀ। ਇਹ ਗੁਰਦੁਆਰਾ ਸਾਹਿਬ ਦੇ ਸੁਸ਼ੋਭਿਤ ਹੈ ਜੀ ਇੱਥੇ Gurudwara Garna Sahib. ਆਹ ਦੇਖੋ ਜੀ, ਉਹ ਗਰਨੇ ਦਾ ਦਰਖਤ ਹੈਗਾ ਜੀ। ਇਹਦਾ ਇਤਿਹਾਸ ਤੁਹਾਨੂੰ ਦੱਸ ਦਈਏ ਆਪਾਂ ਜੀ। ਸੋਲਾਂ ਸੌ ਸਤੱਤਰ ਬਿਕਰਮੀ ਵਿੱਚ ਜਦੋਂ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਕਰਤਾਰਪੁਰ ਤੋਂ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਇੱਥੇ ਆਏ ਨਗਰ ਬੋਦਲ ਵਿੱਚ। ਇਹ ਨਗਰ ਬੋਦਲਾ ਹੈਗਾ ਜਿਹੜਾ ਤੁਸੀਂ ਦਰਸ਼ਨ ਕਰ ਰਹੇ ਹੁਣ ਇਸ ਟਾਈਮ ਗੁਰ Gurudwara Garna Sahib ਜੀ ਦੇ। ਇਹ ਬੋਦਲਾ ਨਗਰ 'ਚ ਪੈਂਦਾ ਜੀ।
ਤਾਂ ਇੱਥੇ ਗਰਨੇ ਦਾ ਨਾ ਜੰਗਲ ਹੁੰਦਾ ਸੀ, ਬਹੁਤ ਤਗੜਾ ਜੰਗਲ ਹੁੰਦਾ ਸੀਗਾ ਇੱਥੇ। ਤੇ ਗੁਰੂ ਸਾਹਿਬ ਜੀ ਘੋੜੇ ਤੇ ਸਵਾਰ ਸੀਗੇ ਤੇ ਆਹ ਜਿਹੜਾ ਦਰਖਤ ਤੁਸੀਂ ਸਾਹਮਣੇ ਦੇਖ ਰਹੇ ਹੋ, Garna Sahib ਸੁੱਕਾ ਸੀਗਾ ਪਹਿਲੇ। ਇਸ ਸਥਾਨ ਤੇ ਬਹੁਤ ਜ਼ਿਆਦਾ ਨਾ ਜੰਗਲ ਸੀਗਾ, ਗਰਨੇ ਦਾ ਜੰਗਲ ਸੀਗਾ। ਆਹ ਜਿਹੜਾ ਸਾਹਮਣੇ ਦਰਖਤ ਦੇਖ ਰਹੇ ਹੋ ਤੁਸੀਂ ਗਰਨੇ ਦਾ, ਇਹ ਸੁੱਕਾ ਸੀਗਾ ਉਸ ਵੇਲੇ। ਤੇ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜਿੱਥੋਂ ਘੋੜੇ ਦੇ ਉੱਤੇ ਲੰਘ ਰਹੇ ਸੀ ਤਾਂ ਨਾ ਗੁਰੂ ਸਾਹਿਬ ਜੀ ਦਾ ਨਾ ਚੋਲਾ ਅਟਕ ਗਿਆ ਇੱਥੇ ਗਰਨੇ ਦੇ ਇਸ ਦਰਖਤ ਦੇ ਵਿੱਚ। ਤਾਂ ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਹੁਕਮ ਕੀਤਾ ਵੀ ਇਹ ਜਿਹੜਾ ਗਰਨੇ ਦਾ ਜਿਹੜਾ ਮੋਛਾ ਹੈਗਾ ਇਹਨੂੰ ਧਰਤੀ 'ਚ ਗੱਡ ਦਿਓ। ਤਾਂ ਗੁਰੂ ਸਿੱਖਾਂ ਨੇ ਹੁਕਮ ਮੰਨ ਕੇ ਧਰਤੀ 'ਚ ਗੱਡ ਦਿੱਤਾ ਤੇ ਗੁਰੂ ਸਾਹਿਬ ਜੀ ਨੇ ਹੁਕਮ ਵਰ ਦਿੱਤਾ ਇਸ ਗਰਨੇ ਦਰਖਤ ਨੂੰ।
ਚੋਲਾ ਜਦੋਂ ਅੜਿਆ ਸੀ ਤਾਂ ਉਹਨਾਂ ਨੇ ਕਿਹਾ ਸੀ ਸਾਨੂੰ ਅਟਕਾਇਆ ਇਹਨਾਂ ਨੇ ਵੀ ਐਕਸਰਸਾਈਜ਼ ਕਰਕੇ ਜਿਹੜੇ ਸਾਰੇ ਨਗਰ ਦੀਆਂ ਅਟਕਾਂ ਸੀਗੀਆਂ, ਜਿਹੜੀਆਂ ਪ੍ਰੋਬਲਮ ਇੱਥੇ ਜਿੰਨੀਆਂ ਵੀ ਕੁਛ ਹੁੰਦੀਆਂ, ਕਹਿੰਦੇ ਦਰ ਤੇ ਆ ਕੇ ਆ ਕੇ ਸਾਰੀਆਂ ਹੀ ਮੁਸ਼ਕਲਾਂ ਦੂਰ ਹੁੰਦੀਆਂ।
ਵਰ ਦਿੱਤਾ ਸੀਗਾ। ਵਰ ਦਿੱਤਾ ਸੀਗਾ ਨਾ।
ਜਿੰਨੀਆਂ ਵੀ, ਹਾਂ, ਵਰ ਦੇ ਦਿੱਤਾ ਸੀ ਗੁਰੂ ਮਹਾਰਾਜ ਨੇ।
ਵੀ ਇਸ ਸਥਾਨ ਤੇ ਸਾਰੀਆਂ ਅਟਕਾਂ ਦੂਰ ਹੋਣਗੀਆਂ। ਇਹ ਸੀਗਾ ਇੱਥੇ ਦਾ ਇਤਿਹਾਸ Gurudwara Garna Sahib ਜੀ ਦਾ ਜੀ। ਤੇ ਆਪਾਂ ਵੀਡੀਓ ਫਿਰ ਐਂਡ ਕਰ ਦਈਏ, ਪ੍ਰਸ਼ਾਦਾ ਛਕਣਾ ਆਪਾਂ ਪਹਿਲਾਂ ਨਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ। ਵਾਹ ਜੀ ਵਾਹ, ਗੁਰੂ ਕਾ ਲੰਗਰ ਛਕ ਰਹੀਆਂ ਸੰਗਤਾਂ। ਆਪਾਂ ਦਰਸ਼ਨ ਕਰਕੇ ਆ ਗਏ ਹਾਂ, ਬਾਹਰ ਲੰਗਰ ਵੀ ਛਕ ਲਿਆ ਨਾ ਹੁਣ।
ਹਾਂਜੀ ਹਾਂਜੀ, ਲੰਗਰ ਛਕ ਲਿਆ ਤੇ ਆਪਾਂ ਹੁਣ ਘਰ ਨੂੰ।
ਸਰਬ ਆਪਾਂ ਫਿਰ ਕਾਹਤੋਂ ਆਏ ਆਪਾਂ ਅੱਜ?
ਤੇ ਉਦੋਂ ਤਾਂ ਆਪਣਾ ਗੁਰਦੁਆਰਾ ਸਾਹਿਬ ਤਾਂ ਆਉਣਾ ਚਾਹੀਦਾ, ਹਮੇਸ਼ਾ ਹੀ ਆਉਣਾ ਚਾਹੀਦਾ ਹੈ, ਅ, ਨਿੱਤ ਦਰਸ਼ਨ ਕਰਨੇ ਚਾਹੀਦੇ ਹੈਗੇ ਆ।
ਹਾਂ,
ਤੇ ਅੱਜ ਸਾਡੇ ਵਾਸਤੇ ਸਪੈਸ਼ਲ ਡੇ ਸੀਗਾ ਕਿਉਂਕਿ ਸਾਡੇ ਇਸ ਦਿਨ ਤੇ ਆਨੰਦ ਕਾਰਜ ਸਾਡੇ ਹੋਏ ਹੈਗੇ ਜੀ।
ਆਨੰਦ ਕਾਰਜ ਹੋਏ ਸੀ। ਹੂੰ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਆਏ ਸੀਗੇ ਆਪਾਂ।
ਤੇ ਹਾਂਜੀ, ਸ਼ੁਕਰਾਨਾ ਕਰਨ ਵਾਸਤੇ ਆਏ ਆ ਜੀ ਅਸੀਂ। ਪਰਮਾਤਮਾ ਵਾਹਿਗੁਰੂ ਮੈਂ ਚੜ੍ਹਦੀ ਕਲਾ ਚ ਰੱਖਣ ਸਾਨੂੰ ਦੋਨਾਂ ਜਣਿਆਂ ਨੂੰ। ਅਸੀਂ ਉਹਦਾ ਨਾਮ ਹੀ ਜਪਦੇ ਰਹੀਏ, ਪਰਮਾਤਮਾ ਪਰਮਾਤਮਾ ਜਿੰਨਾ ਹੀ ਵੱਧ ਤੋਂ ਵੱਧ ਸਾਡੇ ਕੋਲ ਨਾਮ ਜਪ, ਮਤਲਬ ਕਿ ਜਪਾ ਹੁੰਦਾ, ਵਾਹਿਗੁਰੂ ਸਾਡੇ ਕੋਲ ਨਾਮ ਜਪਾਵੇ ਸਾਡੇ, ਠੀਕ ਹੈ ਨਾ?
ਹੂੰ ਹਾਂਜੀ ਹਾਂਜੀ ਯਾਰ
ਇਕੱਠੇ ਅਸੀਂ ਬੈਠ ਕੇ ਜਾਪ ਕਰੀਏ ਕਰੀਏ ਮਹਾਰਾਜ ਦਾ ਨਾਮ ਸਿਮਰਨ ਕਰੀਏ ਕਰੀਏ।
ਤੇ ਆਪਾਂ ਚੱਲੀਏ ਫਿਰ ਹੁਣ ਘਰ ਨੂੰ।
ਤੇ ਹਾਂਜੀ, ਚੱਲੀਏ ਹੁਣ ਆਪਾਂ ਤੇ। ਹਾਂਜੀ ਹਾਂਜੀ, ਚਲੋ ਘਰ ਨੂੰ।
ਕਰਨਾ ਕੋਈ ਸ਼ਾਪਿੰਗ ਤਾਂ ਨਹੀਂ ਕਰਨੀ?
ਸ਼ੋਪਿੰਗ ਕੀ ਕਰਨੀ, ਮੇਰੇ ਵਾਸਤੇ ਸਭ ਦਾ ਮਨਿਆਰੀ ਦਾ ਸਮਾਨ ਹੁੰਦਾ ਵਾ, ਮਨਿਆਰੀ ਦਾ ਸਮਾਨ ਮੈਂ ਖਰੀਦਦੀ ਨਹੀਂ ਹੈਗੀ।
ਆਹ ਆਪਾਂ ਕੁਛ ਲੈਣਾ ਨਹੀਂ ਨਾ ਹੈਗਾ ਇੱਥੋਂ।
ਹਾਂਜੀ ਹਾਂਜੀ, ਚਲੋ ਜੀ, ਹਾਂਜੀ ਹਾਂਜੀ, ਚੱਲਦੇ ਆ।
ਚੱਲੀਏ ਫਿਰ ਵਾਪਸ ਘਰ ਹੀ ਫਿਰ ਹਨਾ। ਚਲੋ ਚੱਲਦੇ ਆਂ ਫਿਰ ਘਰ, ਮਿਲਦੇ ਆਂ ਆਪਾਂ ਜਾ ਕੇ ਹੁਣ।
ਹਾਂਜੀ ਜੀ, ਅਸੀਂ ਆ ਚੁੱਕੇ ਘਰ ਤੇ ਸਾਰਾ ਪ੍ਰਸ਼ਾਦ ਦੇ ਸਾਰਾ ਬਣ।
ਘਰ ਤੋਂ ਮੰਮੀ ਨੂੰ ਦੇ ਰਹੇ ਆ ਪ੍ਰਸ਼ਾਦ।
ਚਲੋ ਜੀ, ਪ੍ਰਸ਼ਾਦ ਮੰਮੀ ਨੂੰ ਦੇ ਦਿਓ ਤੇ ਦੀਦੀ ਨੂੰ ਵੀ ਦੇ ਦਿਓ ਪ੍ਰਸ਼ਾਦ।
ਹਾਂਜੀ, ਮੂੰਹ ਨਹੀਂ ਆਉਣਾ ਚਾਹੀਦਾ, ਹੱਥ ਆ ਜਾਣਾ, ਹੱਥ ਆ ਜਾਣਾ।
ਦੀਦੀ ਆਪਣਾ ਮੂੰਹ ਨਹੀਂ ਦੇ ਘਰ ਵੀ ਜਦੋਂ ਗਏ ਸੀ ਉਦੋਂ ਵੀ ਇਹਨੇ ਮੂੰਹ ਦੀਦੀ ਨੇ ਆਪਣਾ ਲੈਣ ਦਿੱਤਾ ਤੇ ਪਰ ਦੀਦੀ ਨੇ ਮੈਨੂੰ ਆਂਦਿਆਂ ਕੰਪਲੀਮੈਂਟ ਦੇ ਦਿੱਤਾ।
ਹਾਂ, ਪ੍ਰਸ਼ਾਦ ਛਕ ਲਈਏ ਫਿਰ ਆਪਾਂ, ਥੋੜਾ ਜਿਹਾ ਬਚ ਗਿਆ
ਸਰੋ ਕੀ ਦਿੱਤਾ ਮੈਨੂੰ?
ਤੇ ਸਰ ਪਤਲੀ ਹੋ ਗਈ ਅੱਗੇ ਨਾਲੋਂ। ਚਲੀਏ ਫਿਰ ਘਰ ਆਪਾਂ ਹੁਣ ਹਨਾ।
ਚਲੋ ਚਲੋ, ਡੈਡੀ ਨੂੰ ਪ੍ਰਸ਼ਾਦ ਦੇ ਦਾਂ ਨਾਲ। ਡੈਡੀ ਘਰ ਹੈਗੇ ਤੇ ਇਸ ਟਾਈਮ ਸ਼ੌਪ ਤੇ ਹੈਗੇ ਆ।
ਆਹ ਪ੍ਰਸ਼ਾਦ ਦੇ ਦਿਓ ਡੈਡੀ ਹੋਰਾਂ ਨੂੰ ਵੀ। ਲਓ ਜੀ।
Garna Sahib
ਹਾਂਜੀ, Garna Sahib ਗਏ ਸੀ ਮੱਥਾ ਟੇਕਣ।
ਡੈਡੀ ਨੂੰ ਪਤਾ ਲੱਗ ਗਿਆ Garna Sahib ਗਏ ਸੀ ਅਸੀਂ ਨਾ ਡੈਡੀ ਜੀ।
ਗੁਰਦੁਆਰੇ ਦੋ ਹੀ।
ਤੁਸੀਂ ਕਹਿੰਦੇ ਐਕਸਟੀਮੈਂਟ ਲਗਾਇਆ
ਦੋ ਹੀ ਗੁਰਦੁਆਰਾ ਸਾਹਿਬ ਲਾਗੇ ਆ ਨਾ ਆਪਣੇ।
ਹਾਂ ਹਾਂ, ਇੱਕ ਟੱਕਰ ਸਾਹਿਬ, ਇੱਕ Garna Sahib.
ਠੀਕ ਹੈ ਠੀਕ ਹੈ, Garna Sahib ਹੈ ਨਾ। ਹਾਂ ਚਲੋ ਜੀ, ਤੇ ਆਪਾਂ ਵੀਡੀਓ the and ਕਰ ਦਈਏ ਫਿਰ ਸਰ, ਡੈਡੀ ਹੋਰਾਂ ਨਾਲ ਐਂਡ ਕਰੀਏ ਅੱਜ ਵੀਡੀਓ ਦਾ ਨਾ। ਚਲੋ ਬਹਿ ਜਾਓ ਉੱਥੇ ਫਿਰ, ਬਹਿ ਜਾਓ ਬਹਿ ਜਾਓ ਜਲਦੀ ਜਲਦੀ।
ਹਾਂ
ਲਓ ਜੀ ਦੋਸਤੋ, ਇਹ ਸੀਗਾ ਸਾਡਾ ਅੱਜ ਦਾ ਵਲੌਗ, ਇੱਥੇ ਤੱਕ ਹੀ। ਅੱਗੇ ਸਰ ਬੋਲਣਗੇ।
ਹਾਂਜੀ, ਵੀਡੀਓ ਚੰਗੀ ਲੱਗੀ ਵੀਡੀਓ ਹੁਣ ਲਾਈਕ ਕਰਿਓ, ਸ਼ੇਅਰ ਕਰਿਓ। ਉਸ ਤੋਂ ਪਹਿਲਾਂ ਜਿਹੜਾ ਸੁਨੇਹਾ ਜਿਹੜਾ ਹਮੇਸ਼ਾ ਤੁਹਾਨੂੰ ਦਿੰਦੇ ਹਰ ਵਾਰੀ ਆਪਾਂ, ਤੇ ਊੜਾ ਤੇ ਜੂੜਾ ਮੈਂ ਸਾਂਭ ਕੇ ਰੱਖੋ, ਪੰਜਾਬੀ ਮਾਂ ਬੋਲੀ ਨਾਲ ਪਿਆਰ ਕਰੋ, ਘਰ ਵਿੱਚ ਬੱਚਿਆਂ ਨਾਲ ਪੰਜਾਬੀ ਬੋਲੋ ਤੇ ਇਹਨਾਂ ਜਿਹੜੇ ਨਸ਼ਿਆਂ ਦਾ ਦਰਿਆ ਜਿਹੜਾ ਹੈਗਾ ਵਗ ਰਿਹਾ ਹੈਗਾ ਉਸ ਨੂੰ ਠੱਲ ਪਾਓ।
ਹਾਂਜੀ, ਸਾਂਭ ਕੇ ਰੱਖੋ
ਤੇ ਆਪਾਂ ਜਿਹੜਾ ਲਾਸਟ ਵਿੱਚ ਸਾਰਾ ਬੋਲਦੇ ਹੁੰਦੇ ਜਿਹੜੀ ਇੱਕ ਤੁਕ, ਜਾਗੋ ਪੰਜਾਬੀਓ ਨਸ਼ਾ ਤਿਆਗੋ ਪੰਜਾਬੀਓ, ਜਾਗੋ ਪੰਜਾਬੀਓ ਨਸ਼ਾ ਤਿਆਗੋ ਪੰਜਾਬੀਓ।
ਜੀ। ਜਾਗੋ ਪੰਜਾਬੀਓ, ਨਸ਼ਾ ਤਿਆਗੋ ਪੰਜਾਬੀਓ। ਡੈਡੀ ਜੀ ਤੁਸੀਂ ਬੋਲ ਦਿਓ। ਨਸ਼ਾ ਤਿਆਗੋ ਪੰਜਾਬੀਓ। ਡੈਡੀ ਨੂੰ ਪ੍ਰਸ਼ਾਦ ਖਾਣ ਚ।
ਡੈਡੀ ਅਜੇ ਖਾਣ ਦੇ ਵਿਅਸਤ ਹੈਗੇ, ਪ੍ਰਸ਼ਾਦ ਛਕ ਲੈਣ ਦੋ।
ਹਾਂ
ਤੇ ਦੋਸਤੋ, ਵੀਡੀਓ ਚੰਗੀ ਲੱਗੀ, ਵੀਡੀਓ ਲਾਈਕ ਕਰਿਓ, ਸ਼ੇਅਰ ਕਰੋ, ਸਾਡੇ ਸਾਡੇ ਚੈਨਲ ਨੂੰ ਕਰ ਦਿਓ, ਆਈਕਨ ਦੇ ਬਟਨ।
ਸਬਸਕ੍ਰਾਈਬ ਕਰ ਦਿਓ, ਤੇ ਆਪਾਂ ਜਾਣਾ ਵੀ ਹੈਗਾ ਉਹਨਾਂ ਨਾਲੇ।
ਹਾਂਜੀ ਹਾਂਜੀ, ਹੁਣ ਤਿਆਰ ਆਪਾਂ ਬਿਲਕੁਲ ਰੈਡੀ ਹੈਗੇ ਆ।
ਹਾਂ, ਵੇਖੋ ਜੀ।
ਤੇ ਰੈਡੀ ਹੈਗੇ ਬਿਲਕੁਲ, ਆਪਾਂ ਜਾਣਾ ਹੈ ਜੀ ਅੱਜ ਤੇ ਹਾਂਜੀ ਜੀ, ਮੈਂ ਤੁਹਾਨੂੰ ਦੱਸਿਆ ਦੀ ਆ, ਮੈਂ ਪੇਕੇ ਜਾਣਾ, ਮੈਂ ਬੜੀ ਐਕਸਾਈਟਡ ਹੈਗੀ, ਬੜੀ ਖੁਸ਼ ਹੈਗੀ ਆ ਮੈਂ ਅੱਜ।
ਠੀਕ ਹੈ ਜੀ।
ਹਾਂ,
ਹਾਂਜੀ।
ਤੇ ਜਦੋਂ ਉੱਥੇ ਵੀੜੀ ਬਣਾਉਣ ਜਾਂਦੇ ਉਦੋਂ ਨਹੀਂ ਜਾਂਦੇ?
ਸਾਰੇ ਕੰਮ ਕਰਕੇ ਆਏ ਆਪਾਂ ਇਕੱਠੇ ਹੀ।
ਸਾਰੇ ਕੰਮ ਕਰਕੇ ਜਾਈਦੇ ਨੇ ਤਾਂ ਕਰਕੇ ਹੁਣ ਮੈਂ ਚਿਰ ਬਾਅਦ ਚੱਲੀ ਤਾਂ ਕਰਕੇ।
ਚਲੋ ਠੀਕ ਆ ਫਿਰ, ਬੋਲੋ ਵਾਹਿਗੁਰੂ ਜੀ ਕਾ ਖਾਲਸਾ।
ਚਲੋ ਜੀ, ਵੀਡੀਓ ਚੰਗੀ ਲੱਗੀ, ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰਿਓ ਤਾਂ ਸਾਡੇ ਇਦਾਂ ਦੇ ਵਲੌਗ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਣ।
ਸਬਸਕ੍ਰਾਈਬ ਕਰ ਦਿਓ।
ਫਿਰ ਮਿਲਾਂਗੇ ਤੁਹਾਨੂੰ ਇੱਕ ਨਵੇਂ ਵਲੌਗ ਦੇ ਨਾਲ, ਔਰ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਜੀ ਕੀ
ਫਤਿਹ।
ਫਤਿਹ।
ਫਤਿਹ।